ਬੀਜੇਪੀ ਤੇਜ਼ ਬਹੁਤ ਹੈ। ਜਾਂ ਤਾਂ ਪਾਕਿਸਤਾਨ ਨਾਲ ਪੰਗਾ ਲੈਣਗੇ ਇਲੈਕਸ਼ਨਾਂ ਤੋਂ ਪਹਿਲਾਂ ਤੇ ਜਾਂ ਕੋਈ ਨਾ ਕੋਈ ਇੱਥੇ ਦੰਗਾ ਫਸਾਦ ਧਰਮ ਦੇ ਨਾਂ ਦਾ ਕਰਾਣਗੇ। ਇਲੈਕਸ਼ਨਾਂ ਤੋਂ ਥੋੜੇ ਦਿਨ ਪਹਿਲਾਂ ਪੁਲਵਾਮਾ ਹੋ ਗਿਆ ਤੇ ਨਹੀਂ ਜੀ, ਬਾਡੀਜ਼ ਨੂੰ ਦਿੱਲੀ ਲੈ ਗਏ ਕਿਉਂਕਿ ਮੋਦੀ ਸਾਹਿਬ ਨੇ ਫੋਟੋ ਖਿਚਾਣੀ ਹੈ। ਆ ਫੋਟੋ ਓਪਰਚੁਨਿਟੀ ਹੈ ਮੋਦੀ ਸਾਹਿਬ ਵਾਸਤੇ। ਕਿਹੜਾ ਰਾਸ਼ਟਰਵਾਦ ਦਾ ਏਜੰਡਾ ਸਾਹਿਬ, ਕਿਹੜਾ ਪੁਲਵਾਮਾ, ਕਿਹੜਾ ਬਾਲਾਕੋਟ।
ਕਿ ਤੁਹਾਨੂੰ ਮੋਦੀ ਨੇ ਕੋਈ ਤਿਰੰਗਾ ਝੰਡਾ ਨਹੀਂ ਦਿਖਾਇਆ, ਉਹਨੇ ਈਡੀ ਦਾ ਡੰਡਾ ਦਿਖਾਇਆ, ਤੇ ਇਸ ਕਰਕੇ ਤੁਸੀਂ ਭੱਜੇ ਭੱਜੇ ਬੀਜੇਪੀ ਚ ਰਲ ਗਏ ਹੋ ਤੇ ਅੱਜ ਚਾਹੇ ਚਾਹੁੰਦੇ ਹੋਏ ਜਾਂ ਨਾ ਚਾਹੁੰਦੇ ਹੋਏ ਤੇ ਤੁਸੀਂ ਮੋਦੀ ਦੇ ਗੁਣਗਾਨ ਕਰ ਰਹੇ ਹੋ। ਉਸ ਦਿਨ ਸਹੀ ਸੀ ਤੇ ਅੱਜ ਸਹੀ ਹੋ, ਕਿਉਂਕਿ ਰਾਜਨੀਤੀ ਦੇ ਵਿੱਚ ਤੁਸੀਂ ਨਵੇਂ ਤਾਂ ਆਏ ਨਹੀਂ। ਤੁਸੀਂ ਕਹਿੰਦੇ ਸੀ ਕਿ ਬੀਜੇਪੀ ਤੇਜ਼ ਬਹੁਤ ਹੈ, ਨਾ ਇਹਨਾਂ ਨੂੰ ਪੁਲਵਾਮਾ ਤਾਂ ਹੀ ਮਤਲਬ ਹੈ ਤੇ ਨਾ ਹੀ ਇਹਨਾਂ ਨੂੰ ਬਾਲਾਕੋਟ ਤਾਂ ਹੀ ਮਤਲਬ ਹੈ, ਇਹਨਾਂ ਨੇ ਤਾਂ ਨੌਜਵਾਨ ਮਰਵਾਉਣੇ ਆ ਤੇ ਮੋਦੀ ਜੀ ਨੂੰ ਫੋਟੋ ਤੱਕ ਮਤਲਬ ਹੈ। ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਇਸ ਵੀਡੀਓ ਦੇ ਵਿੱਚ ਨਹੀਂ ਹੈ, ਕਿਉਂਕਿ ਵੀਡੀਓ ਲੰਬੀ ਹੋ ਜਾਂਦੀ। ਅੱਜ ਮੋਦੀ ਨੇ ਤੁਹਾਨੂੰ ਕੀ ਸੁੰਘਾਇਆ, ਕੀ ਦਿਖਾਇਆ? ਈਡੀ ਦਾ ਡੰਡਾ ਜਾਂ ਕੁਝ ਹੋਰ ਸੁੰਘਾਇਆ ਕਿ ਅੱਜ ਤੁਹਾਨੂੰ ਮੋਦੀ ਇਮਾਨਦਾਰ ਲੱਗਦਾ? ਅੱਜ ਤੁਹਾਨੂੰ ਲੱਗਦਾ ਕਿ ਇਹ ਨੌਜਵਾਨਾਂ ਦੀਆਂ ਲਾਸ਼ਾਂ ਤੇ ਨਹੀਂ ਖੇਡਦਾ? ਅੱਜ ਕੀ ਚੱਕਰ ਹੈ ਕਿ ਜਿਹੜੇ ਤੁਸੀਂ ਜਿੰਨੇ ਵਿਰੋਧੀ ਸੀਗੇ ਬੀਜੇਪੀ ਦੇ, ਅੱਜ ਤੁਸੀਂ ਬੀਜੇਪੀ ਦੇ ਗੁਣ ਗਾਉਂਦੇ ਨਹੀਂ ਥੱਕਦੇ, ਚਾਹੇ ਉਹ ਰਵਨੀਤ ਬਿੱਟੂ ਹੋਵੇ, ਚਾਹੇ ਕੈਪਟਨ ਅਮਰਿੰਦਰ ਜੀ ਹੋਣ, ਪ੍ਰਨੀਤ ਕੌਰ ਮਹਾਰਾਣੀ ਜੀ ਹੋਣ ਤੇ ਚਾਹੇ ਸੁਨੀਲ ਜਾਖੜ ਜੀ ਹੋਣ। ਜਾਂ ਤਾਂ ਤੁਸੀਂ ਕੋਈ ਅਲੱਗ ਪਾਰਟੀ ਬਣਾ ਲੈਂਦੇ, ਜੇਕਰ ਕਾਂਗਰਸ ਚੰਗੀ ਨਹੀਂ ਸੀਗੀ ਤਾਂ ਵੀ ਲੋਕ ਮੰਨਦੇ ਤੁਹਾਨੂੰ। ਤੇ ਤੁਸੀਂ ਜਿਹਨੂੰ ਅੱਜ ਤੱਕ ਨਿੰਦਦੇ ਰਹੇ ਹੋ, ਤੁਸੀਂ ਉਹਦੇ 'ਚ ਜਾ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ? ਤੇ ਇੱਥੇ ਲੋਕਾਂ ਨੂੰ ਸਿੱਧਾ ਸਿੱਧਾ ਸਾਬਤ ਹੁੰਦਾ ਹੈ। ਤਾਂ ਇਸ ਕਰਕੇ ਲੋਕੋ, ਤੁਹਾਨੂੰ ਵੀ ਸਮਝਣ ਦੀ ਲੋੜ ਹੈ ਕਿ ਜਿਹੜੇ ਇਹ ਰਾਜਨੀਤਿਕ ਲੀਡਰ ਹੈ, ਜਿਹੜੇ ਦਲ ਬਦਲੂ ਹੈ, ਉਹਨਾਂ ਬਾਰੇ ਕੀ ਕਹੋਗੇ, ਕੀ ਕਮੈਂਟ ਕਰੋਗੇ, ਕੀ ਸਮਝਦੇ ਹੋ ਤੁਸੀਂ ਕਿ ਜਿਵੇਂ ਕੈਪਟਨ ਅਮਰਿੰਦਰ, ਮਹਾਰਾਣੀ ਪ੍ਰਨੀਤ ਕੌਰ, ਰਵਨੀਤ ਬਿੱਟੂ ਤੇ ਸੁਨੀਲ ਜਾਖੜ ਜੀ, ਇਹਨਾਂ ਨੂੰ ਮੋਦੀ ਨੇ ਕੀ ਦਿਖਾਇਆ ਜਾਂ ਕੀ ਸੁੰਘਾਇਆ ਕਿ ਜਿਹੜਾ ਇਹ ਅੱਜ ਮੋਦੀ ਦੇ ਗੁਣ ਗਾਉਂਦੇ ਨਹੀਂ ਥੱਕਦੇ ਤੇ ਇਦੋਂ ਪਹਿਲਾਂ ਮੋਦੀ ਨੂੰ ਇਹ ਨਿੰਦਦੇ ਨਹੀਂ ਸੀ ਥੱਕਦੇ? ਤੁਸੀਂ ਇਸ ਗੱਲ ਤੇ ਵਿਚਾਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ।